ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੈਨਲ ਪੰਜਾਬ ਫੋਰ ਖਾਸ ਤੇ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ ਫਿਰ ਤੋਂ ਜੁੜ ਗਏ ਹੋ। ਸਭ ਤੋਂ ਪਹਿਲਾਂ ਪਰਮਾਤਮਾ ਸਭ ਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ ਅਤੇ ਤੁਹਾਡੇ ਜ਼ਿੰਦਗੀ ਵਿੱਚ ਕਿਸੇ ਨੂੰ ਵੀ ਜੋ ਕਿ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪੈ ਸਕੇ ਪਵੇ। ਅਤੇ ਅੱਜ ਅਸੀਂ ਗੱਲ ਕਰਦੇ ਹਾਂ ਕਿ ਜਦੋਂ ਵੀ ਅਸੀਂ ਬਾਹਰ ਪਿੰਡ ਤੋਂ ਬਾਹਰ ਰਹਿੰਦੇ ਹੋਈਏ, ਕਿਸੇ ਵੀ ਇਲਾਕੇ ਵਿੱਚ, ਸਾਨੂੰ ਹਮੇਸ਼ਾ ਚੌਕਸੀ ਵਰਤਣੀ ਚਾਹੀਦੀ ਹੈ, ਕਿਉਂਕਿ ਜਦੋਂ ਵੀ ਅਸੀਂ ਕਿਸੇ ਨਵੇਂ ਇਲਾਕੇ ਵਿੱਚ ਜਾਂਦੇ ਹਾਂ ਆਪਣੇ ਪਿੰਡ ਨੂੰ ਵਾਸਤੇ ਛੱਡ ਕੇ, ਤਾਂ ਦੂਜੇ ਇਲਾਕੇ ਸਾਨੂੰ ਉਸ ਬਾਰੇ ਪਤਾ ਨਹੀਂ ਹੁੰਦਾ। ਸੋ ਇਸ ਕਰਕੇ ਅਸੀਂ ਘਬਰਾ ਜਾਂਦੇ ਹਾਂ। ਸੋ ਕਦੇ ਵੀ ਉੱਥੇ ਆ ਕੇ ਇਕੱਲਾ ਨਾ ਮਹਿਸੂਸ ਕਰਿਆ ਕਰੋ, ਹਮੇਸ਼ਾ ਆਪਣਾ ਡਰ ਦਾ ਸਾਹਮਣਾ ਕਰਿਆ ਕਰੋ ਜਾਂ ਆਪਣੇ ਨਾਲ ਕਿਸੇ ਨੂੰ ਲੈ ਕੇ ਜਾਇਆ ਕਰੋ, ਤਾਂ ਕਿ ਸਾਡਾ ਦਿਲ ਲੱਗਿਆ ਰਹੇ। ਜੇਕਰ ਕਿਉਂਕਿ ਸਾਨੂੰ ਉਸ ਇਲਾਕੇ ਬਾਰੇ ਪਤਾ ਨਹੀਂ ਹੁੰਦਾ ਜ਼ਿਆਦਾ, ਕਿਉਂਕਿ ਅਸੀਂ ਪਿੰਡਾਂ ਵਿੱਚ ਤਾਂ ਸਾਨੂੰ ਪਤਾ ਹੀ ਹੁੰਦਾ ਉੱਥੇ ਕੀ ਕੀ ਹੁੰਦਾ, ਕੀ ਕੀ ਨਹੀਂ ਹੁੰਦਾ। ਅਤੇ ਬਾਕੀ ਪਰਮਾਤਮਾ ਸਭ ਦੇ ਬਸ ਕੋਲ ਹੈ, ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ। ਜੇਕਰ ਪਰਮਾਤਮਾ ਕੁਝ ਵੀ ਕਰਦਾ ਹੈ ਤਾਂ ਉਹ ਸਾਡੇ ਭਲੇ ਲਈ ਕਰਦਾ ਹੈ। ਅਤੇ ਬਾਕੀ ਹਮੇਸ਼ਾ ਜੋ ਕਿ ਸਟਰੋਂਗ ਰਿਹਾ ਕਰੋ ਅੰਦਰੋਂ ਆਪਣੇ, ਜੋ ਕਿ ਹਿਰਦਾ ਪੂਰਾ ਸਾਫ਼ ਰੱਖਿਆ ਕਰੋ, ਕਿਸੇ ਨਾਲ ਮਾੜਾ ਚੰਗਾ ਨਾ ਬੋਲਿਆ ਕਰੋ, ਖਾਸ ਕਰ ਉਦੋਂ ਜਦੋਂ ਲੜਾਈ ਹੋਵੇ। ਕੀ ਪਤਾ ਸਾਡੇ 'ਤੇ ਉਹ ਦੂਜੇ ਲੋਕ ਸਾਡੇ 'ਤੇ ਹਮਲਾ ਕਰ ਦੇਣ। ਅਤੇ ਵੱਧ ਤੋਂ ਵੱਧ ਤੁਸੀਂ ਗੱਲ ਯਕੀਨ ਰੱਖਿਆ ਕਰੋ। ਇਹ ਨਾ ਹੋਵੇ ਕਿ ਅਸੀਂ ਕਿਸੇ ਨਾਲ ਬਹਿਸੀਏ ਅਤੇ ਉਹ ਸਾਡੇ 'ਤੇ ਜੋ ਕਿ ਹਮਲਾ ਕਰਕੇ ਸਾਨੂੰ ਨੁਕਸਾਨ ਪਹੁੰਚਾ ਦੇਵੇ। ਸੋ ਵੱਧ ਤੋਂ ਵੱਧ ਇਹਨਾਂ ਚੀਜ਼ਾਂ ਵੱਲ ਖਾਸ ਧਿਆਨ ਦਿਓ, ਕਿਉਂਕਿ ਚੀਜ਼ਾਂ ਹਮੇਸ਼ਾ ਜ਼ਿੰਦਗੀ ਵਿੱਚ ਵਾਰ ਵਾਰ ਨਹੀਂ ਆਉਂਦੀਆਂ, ਇਹ ਕਦੇ ਵੀ ਆ ਸਕਦੀਆਂ, ਸਾਡੇ 'ਤੇ ਕਦੇ ਵੀ ਨਿਬੜ ਸਕਦੀ ਹੈ। ਕਿਉਂਕਿ ਅਸੀਂ ਕੰਮ ਸਿੱਖਣ ਲਈ ਬਾਹਰ ਜਾਂਦੇ ਹਾਂ, ਬਾਹਰ ਜੋ ਕਿ ਬਹੁਤ ਤਰ੍ਹਾਂ ਦੇ ਲੋਕ ਮਿਲਦੇ ਨੇ। ਸੋ ਵੱਧ ਤੋਂ ਵੱਧ ਬਚਾਅ ਰੱਖਿਓ ਅਤੇ ਇਜਾਜ਼ਤ, ਧੰਨਵਾਦ।